ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਆਪਾਂ ਤੁਹਾਡੇ ਵਾਸਤੇ ਬੈਂਕਾਂ ਦੀਆਂ ਫੜੀਆਂ ਕੰਬਾਈਨਾਂ ਲੈ ਕੇ ਆ ਗਏ ਦੋਸਤੋ। ਤੁਸੀਂ ਪਹਿਲਾਂ ਕੰਬਾਈਨ ਦੀ ਕੰਡੀਸ਼ਨ ਚੈੱਕ ਕਰੋ, ਫਿਰ ਇਹਦੇ ਬਾਰੇ ਦੱਸਦੇ ਆਂ ਵੀ ਕਿੰਨਾ ਮਾਡਲ ਆ, ਕੀ ਗੱਲਬਾਤ ਆ। ਦੋਸਤੋ, ਥੋੜਾ ਟਾਈਮ ਪਹਿਲਾਂ ਮੰਨ ਲਓ ਆਧਾਰ ਕਾਰਡ ਤੇ ਪੈਨ ਕਾਰਡ ਦੇ ਉੱਪਰ ਕੰਬਾਈਨਾਂ ਬਹੁਤ ਦਿੱਤੀਆਂ ਗਈਆਂ ਸੀਆਂ, ਬਹੁਤ ਵੀਰਾਂ ਨੇ ਖਰੀਦੀਆਂ ਵੀਆਂ ਸੀਆਂ। ਤੇ ਦੋਸਤੋ, ਇਹ ਕੰਬਾਈਨ ਜੋ ਤੁਹਾਨੂੰ ਸਾਹਮਣੇ ਦਿਖ ਰਹੀ ਹੈ, ਗਿੱਲ ਕੰਬਾਈਨ ਆ, ਨਾਭੇ ਦੀ ਬਣੀ ਹੋਈ ਕੰਬਾਈਨ ਆ ਇਹ। ਇਹ ਦੋਸਤੋ ਬੈਂਕਾਂ ਨੇ ਫੜ ਲਈ ਕੰਬਾਈਨ ਆ, ਹੁਣ ਇਹ ਨਿਲਾਮੀ ਦੇ ਵਿੱਚ ਦੋਸਤੋ ਲੱਗੀ ਹੋਈ ਆ। ਤੁਸੀਂ ਦੇਖ ਸਕਦੇ ਹੋ, ਗਿੱਲ ਨੌਂ ਸੌ ਇਕਾਹਠ ਨੰਬਰ ਕੰਬਾਈਨ ਆ ਤੇ ਨਾਭੇ ਦੀ ਦੋਸਤੋ ਇਹ ਬਣੀ ਹੋਈ ਆ। ਇਹਦਾ ਜਿਹੜਾ ਮਾਡਲ ਆ ਦੋਸਤੋ, ਉਹ ਹੈਗਾ ਦੋ ਹਜ਼ਾਰ ਬਾਈ ਮਾਡਲ। ਤੁਸੀਂ ਕੰਡੀਸ਼ਨ ਕੰਬਾਈਨ ਦੀ ਚੈੱਕ ਕਰ ਲਓ। ਕੁਝ ਸਮਾਂ ਪਹਿਲਾਂ ਜੋ ਆਧਾਰ ਕਾਰਡ, ਪੈਨ ਕਾਰਡ ਤੇ ਕੰਬਾਈਨਾਂ ਦਿੱਤੀਆਂ ਸੀਆਂ, ਇਹ ਦੋਸਤੋ ਹੁਣ ਨਿਲਾਮੀ ਦੇ ਉੱਪਰ ਲੱਗ ਚੁੱਕੀਆਂ ਨੇ। ਬੈਂਕਾਂ ਨੇ ਕੋਈ ਦੇਣ ਲੈਣ ਕਰਕੇ ਇਹ ਫੜ ਲਈਆਂ ਤੇ ਇਹ ਨਿਲਾਮੀ ਦੇ ਉੱਪਰ ਦੋਸਤੋ ਹੁਣ ਕੰਬਾਈਨਾਂ ਲੱਗੀਆਂ ਹੋਈਆਂ ਨੇ। ਜੋ ਇਹ ਐਡਰੈਸ ਆ ਦੋਸਤੋ, ਸ੍ਰੀ ਰਾਮ ਆਟੋ ਵਾਲਿਆਂ ਦੇ ਬਹੁਤ ਪੰਜਾਬ ਦੇ ਵਿੱਚ ਗੋਡਾਊਨ ਬਣੇ ਹੋਏ ਨੇ ਵੱਖੋ ਵੱਖਰੀ ਜਗ੍ਹਾ ਦੇ ਉੱਪਰ, ਹਰਿਆਣੇ 'ਚ ਵੀ, ਪੰਜਾਬ 'ਚ ਵੀ, ਵੈਸੇ ਤਾਂ ਆਲ ਓਵਰ ਇੰਡੀਆ ਦੇ ਵਿੱਚ ਇਹਨਾਂ ਦੇ ਗੋਡਾਊਨ ਬਣੇ ਹੋਏ ਨੇ। ਇਹ ਜੋ ਦੋਸਤੋ ਕੰਬਾਈਨ ਲੁਧਿਆਣਾ ਗਹੌਰ ਵਿਖੇ ਨਿਲਾਮੀ ਚੱਲ ਰਹੀ ਸੀ, ਉੱਥੇ ਇਹ ਕੰਬਾਈਨ ਦੋਸਤੋ ਫੜੀ ਹੋਈ ਸੀ। ਤੁਸੀਂ ਦੋਸਤੋ ਜੇ ਕੋਈ ਸੰਦ ਸਪਾਟਾ ਖਰੀਦਣਾ ਚਾਹੁੰਦੇ ਹੋ ਆ, ਤੁਸੀਂ ਪਹਿਲਾਂ ਇਹਨਾਂ ਦੀ ਟਾਇਰਾਂ ਦੀ ਕੰਡੀਸ਼ਨ ਚੈੱਕ ਕਰੋ ਵੀ ਸੀਆਰ ਕੰਪਨੀ ਦੇ ਟਾਇਰ ਨੇ, ਬਿਲਕੁਲ ਨਵੇਂ ਪਏ ਨੇ ਟਾਇਰ, ਹਜੇ ਨੰਬਰ ਵੀ ਨਹੀਂ ਉਤਰੇ। ਦੋਸਤੋ, ਜੇ ਤੁਸੀਂ ਕੋਈ ਸੰਦ ਸਪਾਟਾ ਖਰੀਦਣਾ ਚਾਹੁੰਦੇ ਹੋ, ਆਪਾਂ ਤੁਹਾਡੇ ਵਾਸਤੇ ਵਧੀਆ ਵਧੀਆ ਸੰਦਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਤੁਹਾਨੂੰ ਇਨਫੋਰਮੇਸ਼ਨ ਪਹਿਲਾਂ ਮਿਲ ਜਿਆ ਕਰੂਗੀ ਦੋਸਤੋ ਵੀ ਕਿੱਥੇ ਬੋਲੀ ਹੋਣੀ ਆ ਤੇ ਕਿੱਥੇ ਨਿਲਾਮੀ ਹੋਣੀ ਆ ਗੱਡੀਆਂ ਦੀ, ਕਾਰਾਂ ਦੀ, ਕੰਬਾਈਨਾਂ ਦੀ, ਟਰੱਕਾਂ ਦੀ, ਅਠਾਰਾਂ ਟਾਇਰੀ ਵੱਡੀਆਂ ਗੱਡੀਆਂ, ਬਾਰਾਂ ਚੱਕੀਆਂ ਬੱਸਾਂ, ਮਤਲਬ ਆਲ ਓਵਰ ਬੱਸਾਂ, ਗੱਡੀਆਂ ਜੋ ਵੀ ਮਤਲਬ ਨਿਲਾਮ ਦੇ ਨਿਲਾਮ ਹੁੰਦੀਆਂ ਨੇ ਪੁਰਾਣੀਆਂ ਚੀਜ਼ਾਂ, ਉਹਨਾਂ ਦੀ ਤੁਹਾਨੂੰ ਜ਼ਰੂਰ ਦੋਸਤੋ ਆਪਾਂ ਨਵੀਂ ਅਪਡੇਟ ਦਿਆ ਕਰਾਂਗੇ। ਇਹ ਕੰਬਾਈਨ ਦੋ ਹਜ਼ਾਰ ਬਾਈ ਮਾਡਲ ਆ, ਲੁਧਿਆਣਾ ਵਿਖੇ ਖੜੀ ਸੀ ਦੋਸਤੋ, ਗਹੌਰ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਬਹੁਤ ਤੁਹਾਨੂੰ ਸੰਦ ਸਪਾਟਾ ਦੇਖਣ ਨੂੰ ਮਿਲੂਗਾ। ਆਪਣੇ YouTube channel ਨੂੰ ਸਬਸਕ੍ਰਾਈਬ ਕਰਕੇ ਰੱਖੋ ਦੋਸਤੋ, ਬੈਲ ਆਈਕਨ ਦਾ ਬਟਨ ਦਬਾ ਲਿਆ ਕਰੋ। ਆਪਾਂ ਤੁਹਾਡੇ ਵਾਸਤੇ ਵਧੀਆ ਵਧੀਆ ਸੰਦਾਂ ਦੀਆਂ, ਵਧੀਆ ਮੋਟਰਸਾਈਕਲ, ਗੱਡੀਆਂ, ਕਾਰਾਂ ਦੀ ਵੀਡੀਓ ਲੈ ਕੇ ਆਉਂਦੇ ਰਹਾਂਗੇ। ਆਪਾਂ ਨੂੰ ਸਪੋਰਟ ਕਰਦੇ ਰਹੋ ਦੋਸਤੋ। ਆਪਾਂ ਤੁਹਾਡੇ ਵਾਸਤੇ ਕੋਈ ਵੀ ਸੰਦ ਸਪਾਟਾ ਤੁਸੀਂ ਨੇ ਲੈਣਾ, ਉਹਨਾਂ ਦੀ ਵੀਡੀਓ ਤੁਹਾਨੂੰ ਦਿਖਾਇਆ ਕਰਾਂਗੇ। ਧੰਨਵਾਦ ਜੀ। ਇਸੇ ਤਰ੍ਹਾਂ ਸਾਡੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।